ਹਾਂਜੀ ਮਿੱਤਰੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 6 ਮਹੀਨਿਆਂ ਦੀ ਗੱਬਣ ਚੈੱਕ ਪਾਸ ਚੰਗੀਆਂ ਬਣਤਰਾਂ ਵਾਲੀ ਨੁਕਰੀ ਘੋੜੀ ਦਿਖਾਉਣ ਲੱਗੇ ਹਾਂ। ਘੋੜੀ ਕੰਨੀ ਤੁਸੀਂ ਨਿਗਾਹ ਮਾਰੋ, ਸਭ ਤੋਂ ਵੱਡੀ ਖਾਸੀਅਤ ਆ ਜਿਹੜੀ ਇਹਦੀ, ਵੇਲ ਬਹੁਤ ਜ਼ਿਆਦਾ ਆ ਘੋੜੀ ਦੀ। ਲੰਬਾਈ ਦੇਖੋ ਤੁਸੀਂ, ਲੰਬੇਟ ਘੋੜੀ ਦੀ ਬਹੁਤ ਚੰਗੀ ਆ। ਬਾਕੀ ਗਰਦਨ ਦੇਖੋ, ਬਰੀਕੀਆਂ ਬੜੀਆਂ ਨੇ ਘੋੜੀ ਦੇ ਵਿੱਚ, ਖੜਨੀ ਕਰਨੀ ਸ਼ੋ ਬੜਾ ਕਰਦੀ ਆ ਘੋੜੀ। ਮੂੰਹ ਮਹਾਂਦਰੇ ਦੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਗਰਦਨ ਬੜੀ ਲੰਮੀ ਆ ਘੋੜੀ ਦੀ, ਪੈਰਾਂ ਪੂਰਾਂ ਦੀ ਮਜ਼ਬੂਤ ਆ। ਬਾਕੀ 6 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਇਹ ਡੋਡ ਪਿੰਡ ਵਾਲੇ ਹੰਸ ਘੋੜੇ ਤੋਂ, ਜਿਹੜਾ ਚੈਂਪੀਅਨ ਬਣਿਆ ਹੋਇਆਗਾ ਘੋੜਾ, ਸ਼ੋ ਵਿਨਰ ਘੋੜਾ ਗਾ, ਉਹ ਤੋਂ 6 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਕੰਨ ਤੁਸੀਂ ਦੇਖ ਸਕਦੇ ਹੋ ਘੋੜੀ ਦਾ ਬਹੁਤ ਜ਼ਿਆਦਾ ਛੋਟਾ ਗਾ, ਮੂੰਹ ਮਹਾਂਦਰੇ ਦੀ ਸੋਹਣੀ ਆ ਤੇ ਕੁੱਲ ਮਿਲਾ ਕੇ ਚਾਰੇ ਪਾਸਿਆਂ ਤੋਂ ਘੋੜੀ ਓਕੇ ਆ ਮਿੱਤਰੋ। ਉਮਰ ਇਹਦੀ 6 ਸਾਲ ਆ ਤੇ ਕੱਦ 63 inch ਆ। ਬਾਕੀ ਮਾੜੇ ਮੋਟੇ 2-4 ਸਪੌਟ ਹੈਗੇ ਆ ਬਿੰਦੀਆਂ ਜੀਆਂ ਤੇ ਊਂ ਘੋੜੀ ਬਿਲਕੁਲ ਸਾਫ਼ ਆ। ਗੁਲਾਬੀਪਣ ਬੜਾ ਗਾ ਘੋੜੀ ਦੇ ਵਿੱਚ, ਕੋਈ ਗਿਣਵੇਂ 2-4 ਸਪੌਟ ਹੋਣਗੇ, ਬਾਕੀ ਕੋਈ ਫੁਲਕਾਰੀ ਜਾਂ ਛਿਪਕੇ ਤੋਂ ਰਹਿਤ ਆ ਮਿੱਤਰੋ। ਤੇ ਇਹ ਘੋੜੀ ਆ ਜੈਮਲ ਸਿੰਘ ਪਿੰਡ ਵਾਲੇ ਗੁਰਪ੍ਰੀਤ ਦੇ ਕੋਲੇ। ਜਿਵੇਂ ਤੁਹਾਨੂੰ ਪਤਾ ਵੀ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਪਹਿਲਾਂ ਵੀ ਆਪਾਂ ਗੁਰਪ੍ਰੀਤ ਦੀਆਂ ਸੇਲ ਪਰਚੇਜ ਵਾਲੇ ਜਾਨਵਰਾਂ ਦੀਆਂ ਵੀਡੀਓ ਪਾਉਣੇ ਰਹਿੰਦੇ ਆ ਤੇ ਹੋਰ ਵੀ ਕਾਫੀ ਜਾਨਵਰ ਸੇਲ ਪਰਚੇਜ ਵਾਲੇ ਇਹਦੇ ਕੋਲੇ ਆਉਂਦੇ ਰਹਿੰਦੇ ਆ। ਸੋ ਇਸ ਵਕਤ ਮੌਕੇ ਤੇ ਆਹ ਘੋੜੀ ਬਾਈ ਦੇ ਕੋਲੇ ਸੇਲ ਆ ਤੇ ਕੰਟੈਕਟ ਨੰਬਰ ਗੁਰਪ੍ਰੀਤ ਦਾ ਨੋਟ ਕਰ ਲਓ, 9780671008। ਸੋ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਿੰਡ ਜੈਮਲ ਸਿੰਘ ਵਾਲੇ ਜਾ ਕੇ ਘੋੜੀ ਦੇਖ ਸਕਦੇ ਹੋ। ਬਰਨਾਲੇ ਤੋਂ ਇਹ ਪਿੰਡ 22 ਕਿਲੋਮੀਟਰ ਆ। ਬਰਨਾਲੇ ਤੋਂ ਜਿਹੜਾ ਬਠਿੰਡਾ ਹਾਈਵੇ ਆ, ਉਹ ਤੋਂ ਸਾਈਡ ਨੂੰ ਥੋੜ੍ਹਾ ਜਿਹਾ ਪਿੰਡ ਰਹਿ ਜਾਂਦਾ ਜੈਮਲ ਸਿੰਘ ਵਾਲਾ। ਤਪਾ ਮੰਡੀ ਤੋਂ ਤਕਰੀਬਨ 7-8 ਕਿਲੋਮੀਟਰ ਆ ਤੇ ਇਧਰੋਂ ਜੇ ਭਦੌੜ ਵਾਲੀ ਸਾਈਡ ਤੋਂ ਜਾਈਏ ਤਾਂ ਇਧਰੋਂ ਵੀ 9-10 ਕਿਲੋਮੀਟਰ ਆ ਪਿੰਡ ਇਹ। ਸੋ ਤਪਾ ਭਦੌੜ ਰੋਡ ਤੇ ਪਿੰਡ ਆ ਮਿੱਤਰੋ। ਘੋੜੀ ਦੀਆਂ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ, ਸਾਊ ਸੀਲ ਘੋੜੀ ਆ, ਬਾਕੀ ਸਵਾਰੀ ਦੀ ਪਾਸ ਆ, ਸੋਹਣਾ ਤੋਰਾ ਤੁਰਦੀ ਆ, ਨਵਾਂ ਹਾਣ ਆ ਘੋੜੀ ਦਾ, 6 ਸਾਲ ਉਮਰ ਆ ਤੇ 6 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਮੂੰਹ ਮਹਾਂਦਰੇ ਦੀ ਘੋੜੀ ਬਣੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਸ਼ੋਅ ਬੜਾ ਕਰਦੀ ਆ, ਜਮਾਂ ਐਨ ਜੱਜ ਕੇ ਖੜ ਜਾਂਦੀ ਆ ਤੇ ਕੰਨ ਛੋਟਾ ਗਾ, ਸ਼ਕੀਨ ਕੰਨ ਆ ਤੇ ਵੇਲ ਬੂਲ ਚੰਗੀ ਆ ਮਿੱਤਰੋ। ਸੋ ਫੋਨ ਲਾ ਲਿਓ ਗੁਰਪ੍ਰੀਤ ਨੂੰ, ਪਿੰਡ ਜੈਮਲ ਸਿੰਘ ਵਾਲੇ ਨੂੰ, ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਤੇ ਬਰੀਡਿੰਗ ਵਾਸਤੇ ਘੋੜੀ ਚੰਗੀ ਆ, ਚੈਂਪੀਅਨ ਘੋੜੇ ਤੋਂ, ਸ਼ੋ ਵਿਨਰ ਘੋੜੇ ਤੋਂ ਮੇਟ ਹੋਈ ਵੀ ਆ ਤੇ ਅੱਧ ਗੱਭ ਘੋੜੀ ਹੋਈ ਖੜੀ, ਅੱਧ ਤੋਂ ਅੱਗੇ ਹੀ ਟੱਪ ਗਈ ਤੇ ਚੰਗਾ ਬੱਚਾ ਦੇਣਾ ਇਹਨੇ। ਸੋ ਨਵਾਂ ਹਾਣ ਆ ਮਿੱਤਰੋ। ਬਾਕੀ ਆ ਪੈਰਾਂ ਪੂਰਾਂ ਕੰਨੀ, ਲੱਤਾਂ ਕੰਨੀ ਨਿਗਾਹ ਮਾਰ ਲਓ, ਮਜ਼ਬੂਤ ਘੋੜੀ ਆ ਤੇ ਸਾਊ ਸੀਲ ਆ। ਸੋ ਕਾਲ ਕਰ ਲਿਓ ਜਿਹਨੇ ਨੁਕਰੀ ਘੋੜੀ ਗੱਬਣ ਖਰੀਦਣੀ ਹੋਈ, ਵੇਲ ਬੂਲ ਬਹੁਤ ਜ਼ਿਆਦਾ ਚੰਗੀ ਆ ਮਿੱਤਰੋ।